ਅੱਜ ਇੱਕ ਉਸ ਇਨਸਾਨ ਨੂੰ ਤੁਹਾਡੇ ਕੋਲ ਲਿਆਵਾਂਗੇ ਜਿਹੜਾ ਆਪਣੇ ਘਰ ਦੇ ਵਿੱਚ ਗਲਤ ਧੰਦਾ ਚਲਾ ਰਿਹਾ। ਉਹਦੇ ਕੋਲ ਸੋਲਾਂ ਸਤਾਰਾਂ ਸਾਲ ਦੀਆਂ, ਅਠਾਰਾਂ ਸਾਲ ਦੀਆਂ, ਉੱਨੀ ਸਾਲ ਦੀਆਂ, ਪੱਚੀ ਸਾਲ ਦੀਆਂ, ਚੌ- ਚੌਂਤੀ ਪੈਂਤੀ ਸਾਲ ਦੀਆਂ ਬੁੜੀਆਂ, ਜਨਾਨੀਆਂ, ਕੁੜੀਆਂ ਆ ਕੇ ਉਹਦੇ ਘਰ ਦੇ ਵਿੱਚ ਬਹਿ ਜਾਂਦੀਆਂ ਨੇ ਤੇ ਮੁੰਡੇ ਆਉਂਦੇ ਨੇ ਮੋਟਰਸਾਈਕਲਾਂ ਤੇ, ਕੋਈ ਕਾਰਾਂ ਤੇ, ਕੋਈ ਆਪਣੇ ਆਪਣੇ ਸਾਧਨਾਂ ਤੇ ਪੈਸੇ ਲੈ ਕੇ ਆਉਂਦੇ ਨੇ ਉੱਥੇ ਗਲਤ ਕੰਮ ਕਰਨ ਵਾਸਤੇ। ਉਸ ਬੰਦੇ ਨੇ ਆਪਣੇ ਘਰ ਦੇ ਵਿੱਚ ਗਲਤ ਧੰਦਾ ਚਲਾਇਆ ਹੋਇਆ। ਅੱਜ ਉਸ ਇਨਸਾਨ ਨਾਲ ਮਿਲਾਵਾਂਗੇ, ਕੀ ਮਜਬੂਰੀ ਸੀ ਉਸ ਬੰਦੇ ਦੀ, ਕਿਉਂ ਇਹ ਧੰਦਾ ਚਲਾਇਆ ਸੀ, ਕਿਉਂ ਇਹ ਧੰਦਾ ਬੰਦ ਕਰਨਾ ਕਿਉਂ ਨਹੀਂ ਚਾਹੁੰਦਾ। ਫਿਰ ਉਸ ਬੰਦੇ ਨੂੰ ਇਹ ਵੀ ਪੁੱਛਿਆ ਸੀਗਾ ਵੀ ਕਿਉਂ ਬੰਦ ਨਹੀਂ ਕਰਨਾ ਚਾਹੁੰਦਾ, ਕਹਿੰਦਾ ਮੇਰਾ ਇੱਕ ਲਾਇਸੈਂਸ ਬਣਿਆ ਹੋਇਆ। ਮੈਨੂੰ ਇਹ ਦੱਸੋ, ਇਹੋ ਜਿਹੇ ਕੰਮਾਂ ਦੇ ਵੀ ਲਾਇਸੈਂਸ ਹੋਣੇ ਜ਼ਰੂਰੀ ਆ ਜਾਂ ਨਹੀਂ? ਇਹੋ ਜਿਹੇ ਕੰਮਾਂ ਨੂੰ ਪਿੰਡੋਂ ਬਾਹਰ ਹੋਣਾ ਚਾਹੀਦਾ, ਸ਼ਹਿਰੋਂ ਬਾਹਰ ਹੋਣਾ ਚਾਹੀਦਾ। ਇਸ ਵਿੱਚ ਤੁਹਾਡੀ ਵੀ ਹਾਨੀ ਆ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਇਹ ਆਪਣੀ ਇੱਕ ਬਹੁਤ ਤਕੜੀ ਕੌਮ ਆ, ਸੂਰਵੀਰਾਂ ਦੀ ਧਰਤੀ ਆ, ਕਹਿ ਦਈਏ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਹੋਣੇ ਜ਼ਰੂਰੀ ਆ ਜਾਂ ਨਹੀਂ ਜ਼ਰੂਰੀ। ਤੁਹਾਡੀ ਇਹ ਸੋਚ ਨੂੰ ਮੈਂ ਜ਼ਰੂਰ ਵਿਖਾਊਂਗਾ ਵੀਡੀਓ ਦੇ ਵਿੱਚ ਵੀ ਕੀ ਕਹਿਣਾ ਚਾਹੁੰਦੇ ਹੋ ਇਸ ਵੀਡੀਓ ਨੂੰ ਵੇਖ ਕੇ ਤੁਸੀਂ। ਅੱਜ ਜਿਹੜੀ ਵਿਖਾਵਾਂਗੇ ਵੀਡੀਓ, ਉਸ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ। ਆਜੋ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੇ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ, ਇਹ ਉਹ ਮੁੰਡਾ ਜਿਹੜਾ ਆਪਣੇ ਘਰ ਦੇ ਵਿੱਚ ਗਲਤ ਧੰਦਾ ਚਲਾਉਂਦਾ, ਕੁੜੀਆਂ ਲਿਆ ਕੇ ਉੱਥੇ ਛੋਟੀ ਛੋਟੀ ਉਮਰ ਦੀਆਂ, ਵੱਡੀ ਵੱਡੀ ਉਮਰ ਦੀਆਂ ਕੁੜੀਆਂ ਲਿਆ ਕੇ, ਸੋਲਾਂ ਸਤਾਰਾਂ ਸਾਲ ਦੀਆਂ, ਇੱਕੀ ਬਾਈ ਸਾਲ ਦੀਆਂ, ਪੈਂਤੀ ਚਾਲੀ ਸਾਲ ਦੀਆਂ, ਪੰਜਾਹ ਤੇ ਸੱਠ ਸਾਲ ਦੀਆਂ ਕੁੜੀਆਂ ਬੁੜੀਆਂ ਲਿਆ ਕੇ ਉੱਥੇ ਉਹਨਾਂ ਨਾਲ ਗਲਤ ਸੰਬੰਧ ਬਣਾਉਂਦਾ। ਕਿਹਨਾਂ ਦੇ? ਜਿਹੜੇ ਲੋਕ ਉੱਥੇ ਆਉਂਦੇ ਆ, ਇਹ ਚਾਹਵਾਨ ਹੁੰਦੇ ਆ, ਜਿਹੜੇ ਕਹਿੰਦੇ ਹੁੰਦੇ ਆ ਵੀ ਯਾਰ ਸਾਨੂੰ ਕੋਈ ਕੁੜੀ ਮਿਲ ਜੇ ਯਾਰ, ਉੱਥੇ ਅਸੀਂ ਜਾ ਕੇ ਆਪਣੇ ਆਪ ਨੂੰ ਸੰਤੁਸ਼ਟ ਕਰਦੇ ਆ। ਉੱਥੇ ਇਹ ਉਮਰ ਦੀਆਂ ਕੁੜੀਆਂ ਇਹਨਾਂ ਕੋਲ ਹੁੰਦੀਆਂ ਨੇ, ਠੀਕ ਆ। ਹੁਣ ਅੱਜ ਇਹਦੇ ਨਾਲ ਗੱਲਬਾਤ ਕਰਾਂਗੇ ਵੀ ਇਹਨੂੰ ਕੋਈ ਰੋਕਦਾ ਕਿਉਂ ਨਹੀਂ, ਕਿਉਂ ਨਹੀਂ ਰੋਕਦਾ, ਇਹ ਸ਼ਰੇਆਮ ਧੰਦਾ ਕਿਉਂ ਪੰਜਾਬ ਦੇ ਵਿੱਚ, ਕਿਉਂ ਪਿੰਡਾਂ ਸ਼ਹਿਰਾਂ ਦੇ ਵਿੱਚ ਚੱਲਦਾ। ਬਾਈ ਜੀ, ਕੀ ਹਾਲ ਚਾਲ?
ਵਧੀਆ ਬਾਈ।
ਕੀ ਨਾਂ ਤੇਰਾ?
ਮੇਰਾ ਨਾਂ ਸੋਨੀ ਵੀਰੇ।
ਸੋਨੀ ਆ?
ਹਾਂ।
ਅੱਛਾ, ਤੂੰ ਘਰ ਦੇ ਵਿੱਚ ਕੁੜੀਆਂ ਲਿਆ ਲਿਆ ਕੇ ਗਲਤ ਕੰਮ ਕਰਾਉਣਾ ਉਹਨਾਂ ਤੋਂ?
ਹਾਂ ਬਾਈ।
ਹਾਂ ਬਈ, ਬੜੀ ਗਰਵ ਨਾਲ ਬੋਲ ਰਿਹਾ। ਹਾਂ ਬਈ।
ਕੁੜੀਆਂ ਬਾਈ ਜੇ ਆਪ ਆਉਂਦੀਆਂ, ਸਾਨੂੰ ਕਿਰਾਇਆ ਦਿੰਦੀਆਂ ਫੇਰ ਹੀ ਆ।
ਤੁਹਾਡੇ ਕੋਲ ਕਿਵੇਂ ਸਿਸਟਮ ਕਿਵੇਂ ਬਣਿਆ ਹੋਇਆ ਉਹ ਆਉਂਦਾ?
ਬਾਈ ਐਂ ਬਣਿਆ ਹੋਇਆ, ਠੀਕ ਆ। ਮੇਰਾ ਮੈਂ ਆਪਣਾ ਕੰਮ ਧੰਦਾ ਕਰਦਾ ਹੈਗਾ ਵਧੀਆ। ਮੇਰੇ ਕੋਲ ਇੱਕ ਕੁੜੀ ਆਈ, ਉਹ ਮੈਨੂੰ ਕਹਿੰਦੀ ਵੀਰੇ ਮੈਨੂੰ ਕਿਰਾਏ ਤੇ ਰਹਿਣ ਨੂੰ, ਕਹਿੰਦੀ ਘਰ ਦੇ ਦੇ।
ਹੂੰ ਹੂੰ
ਉਹਨੂੰ ਮੈਂ ਸਾਡੇ ਚਾਰ ਕਮਰੇ ਹੈਗੇ ਵੀਰੇ, ਇੱਕ ਕਮਰਾ ਦੇ ਤਾ ਉਹਨੂੰ ਮੈਂ।
ਹੂੰ ਹੂੰ
ਅਤੇ ਮੈਂ ਜਦੋਂ ਉਹਨੂੰ ਇੱਕ ਕਮਰਾ ਦੇ ਤਾ, ਉਹ ਮੈਨੂੰ ਕਹਿੰਦੀ ਕਿੰਨੇ ਪੈਸੇ ਲਓਗੇ?
ਹੂੰ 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 ਮਹੀਨੇ ਦਾ।
ਮੈਂ ਚਾਰ ਹਜ਼ਾਰ ਰੁਪਏ ਇੱਕ ਕਮਰੇ ਦਾ, ਇੱਕ ਮਹੀਨੇ ਦਾ, ਹਾਂ।
ਹੂੰ
ਅਤੇ ਉਹ ਮੈਨੂੰ ਕਹਿੰਦੀ ਕੋਈ ਗੱਲ ਨਹੀਂ। ਅਤੇ ਫਿਰ ਹੌਲੀ ਹੌਲੀ ਬਈ ਮੈਨੂੰ ਉਹਦੇ ਲੱਛਣ ਜੇ ਠੀਕ ਨਹੀਂ ਲੱਗੇ।
ਹੂੰ
ਅਤੇ ਹੌਲੀ ਹੌਲੀ ਇੱਕ ਵਾਰੀ ਉਹਨੇ ਨਾ ਬਈ ਆਪਦੇ ਸਾਡੇ ਘਰੇ ਮੁੰਡਾ ਸੱਦ ਲਿਆ।
ਹੂੰ
ਅਤੇ ਫਿਰ ਉਹ ਬਈ ਮੈਂ ਫੜ ਲਈ।
ਹੂੰ
ਮੈਂ ਕਿਹਾ ਵੀ ਤੂੰ ਮੇਰੇ ਘਰੇ ਰਹਿ ਕੇ ਇਹੀ ਗ ਕਾਹਤੋਂ ਗੰਦ ਪਾਉਂਦੀ ਆ, ਹਾਂ ਗਲਤ ਕੰਮ ਕਰਦੀ ਆ।
ਗਲਤ ਗਲਤ ਕੰਮ ਕਰ ਰਹੀ ਹੈ। ਹੂੰ ਹੂੰ ਹੂੰ
ਮੈਨੂੰ ਕਹਿੰਦੀ ਮੇਰਾ ਨਾ ਕਹਿੰਦੀ ਧੰਦਾ ਧੰਦਾ ਮੈਨੂੰ ਕਹਿੰਦੀ। ਮੈਂ ਕਿਹਾ ਵੀ ਇਹ ਤਾਂ ਗੱਲ ਮੈਂ ਕਿਹਾ ਤੇਰੀ ਗਲਤ ਆ।
ਵੀ ਮੇਰੇ ਘਰ ਦੇ ਵਿੱਚ ਰਹਿ ਕੇ ਇਹੋ ਜਿਹੇ ਕੰਮ ਕਿਉਂ ਕਰਦੀ ਆ?
ਹਾਂ। ਅਤੇ ਫਿਰ ਮੈਨੂੰ ਕਹਿੰਦੀ ਤੂੰ ਦੇਖ ਲੈ, ਹਾਂ ਰਲ ਕੇ ਕਰ ਲੈਂਦੇ ਹਾਂ।
ਰਲ ਕੇ ਕਰ ਲੈਂਦੇ ਆਪਾਂ। ਹੂੰ
ਫਿਰ ਯਾਰ ਮੈਨੂੰ ਵੀ ਥੋੜ੍ਹਾ ਥੋੜ੍ਹਾ ਹੋਇਆ ਬਈ ਯਾਰ, ਮੈਂ ਯਾਰ ਭੈਣ ਚੋ ਕੰਮ ਨਾ ਸਹੀ ਆ।
ਹੂੰ
ਅਤੇ ਵਿੱਚ ਮੇਰੇ ਦਿਲ ਨੂੰ ਆਏ ਹੋਏ ਭੈਣ ਜੇ ਕਿਸੇ ਨੂੰ ਪਤਾ ਲੱਗ ਗਿਆ ਊਂ ਨਾ ਡਾਂਗਾ ਪੈ ਜਾਣ ਇੱਥੇ ਪਿੰਡ 'ਚ, ਆਸ ਗੁਆਂਢ ਆ ਬਈ ਯਾਰ ਸਾਡਾ ਭੈੜਾ ਬਹੁਤ ਆ ਯਾਰ।
ਹੂੰ ਨਾਲੇ ਕਹਿੰਦੇ ਘਰ ਦੇ ਹਾਲਾਤ ਇਹੋ ਜਿਹੇ ਸੀਗੇ ਵੀ ਉਹ ਚੀਜ਼ਾਂ ਉਹਨੇ ਤੈਨੂੰ ਸਮਝਾਇਆ ਵੀ ਇਹ ਤੇਰੇ ਘਰ ਦੀਆਂ ਜਿਹੜੀਆਂ ਗੁ- ਜ਼ਿੰਮੇਵਾਰੀਆਂ ਸਾਰੀਆਂ ਇਹ ਕੰਮ ਦੇ ਵਿੱਚੋਂ ਨਿਕਲ ਜਾਣਗੀਆਂ, ਵੀ ਆਪਾਂ ਰਲ ਕੇ ਕੰਮ ਕਰ ਲੈਂਦੇ ਹਾਂ।
ਹਾਂ ਹਾਂ ਬਈ, ਉਹ ਮੈਨੂੰ ਕਹਿੰਦੀ ਸੀਗੀ ਵੀ ਮੈਂ ਕਹਿੰਦੀ ਤੇਰਾ ਸਾਥ ਦਊਂਗੀ।
ਹੂੰ
ਫਿਰ ਮੈਂ ਕਿਹਾ ਚੱਲ ਠੀਕ ਆ। ਅਤੇ ਹੌਲੀ ਹੌਲੀ ਫਿਰ ਬਈ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਲੋਕ ਮੇਰੇ ਗਲ ਪੈਣ ਲੱਗ ਗਏ ਵੀ ਤੂੰ ਇਹ ਕੰਮ ਕਰਾਉਣਾ।
ਹੂੰ ਹੂੰ
ਫਿਰ ਉਹਨੇ ਆਪਦੀਆਂ ਉੱਥੇ ਬਈ ਸਹੇਲੀਆਂ ਸੱਦ ਲਿਆ ਕਰੇ, ਹੋਰ ਰਾਤ ਬਹੁਤ ਕੰਮ ਕਰਾਉਣ ਲੱਗ ਗਈ ਉਹ।
ਹੂੰ ਹੂੰ
ਫਿਰ ਮੈਂ ਵੀ ਉਹਦੀ ਸਾਈਡ ਲੈਣ ਲੱਗ ਗਿਆ, ਮੈਂ ਕਿਹਾ ਚੱਲ ਠੀਕ ਆ।
ਹੂੰ ਹੂੰ
ਅਤੇ ਹੌਲੀ ਹੌਲੀ ਫਿਰ ਬਈ ਸਾਰੇ ਸਾਡਾ ਸਾਥ ਦੇਣ ਲੱਗ ਗਏ, ਲੋਕ ਮੇਰੇ 'ਤੇ ਕਰਨ ਲੱਗ ਗਏ ਵੀ ਤੈਨੂੰ ਐਂ ਕਰਦਾ ਕਿ ਪੁਲਿਸ 'ਚ ਫੜਾ ਦਾਂਗੇ।
ਹੂੰ
ਜਾਣੀ ਕਿ ਇੰਨੀ ਕੁ ਗੱਲ ਹੋ ਗਈ ਸੀ ਬਈ ਯਾਰ ਮੈਂ ਹੁਣ ਕਿਸੇ ਤੋਂ ਡਰਦਾ ਨਹੀਂ, ਸਾਡਾ ਲਾਇਸੈਂਸ ਬਣ ਗਿਆ
ਹੂੰ ਕਾਹਦਾ ਲਾਇਸੈਂਸ ਬਣ ਗਿਆ?
ਪੁਲਿਸ ਦਾ।
ਪੁਲਿਸ ਵਾਲਾ ਕਿਹੜਾ ਲਾਇਸੈਂਸ ਬਣ ਗਿਆ?
ਉਹ ਕਹਿੰਦੇ ਵੀ
ਵੀ ਇਹ ਧੰਦੇ ਤੁਸੀਂ ਕਰਾ ਸਕਦੇ ਹੋ, ਤੁਹਾਡਾ ਲਾਇਸੈਂਸ ਬਣ ਗਿਆ ਹੈ।
ਹਾਂ
ਕਿਵੇਂ ਲਾਇਸੈਂਸ ਕਿਵੇਂ ਬਣ ਜਾਂਦਾ ਹੈ?
ਲਾਇਸੈਂਸ ਐਂ ਬਣ ਜਾਂਦਾ ਬਈ ਯਾਰ।
ਨਹੀਂ ਅੱਛਾ, ਜਿਹੜੀਆਂ ਕੁੜੀਆਂ ਤੁਹਾਡੇ ਕੋਲ ਆਉਂਦੀਆਂ ਵੀ ਹਰ ਇੱਕ ਉਮਰ ਦੀ ਕੁੜੀ ਆਉਂਦੀ ਹੈ ਤੁਹਾਡੇ ਕੋਲ, ਉਹ ਕੁੜੀਆਂ ਕਿਉਂ ਆਉਂਦੀਆਂ?
ਹਾਂ ਬਈ, ਅਠਾਰਾਂ ਸਾਲਾਂ ਤੋਂ ਲੈ ਕੇ ਪੱਚੀਆਂ ਸਾਲਾਂ ਤੱਕ ਆਉਂਦੀ ਆ ਇਹੀ ਧੰਦੇ ਲਈ।
ਤੇ ਨਾਲੇ ਕਹਿੰਦੇ ਤੇਈ ਪੈਂਤੀ ਚਾਲੀ ਸਾਲ ਦੀਆਂ ਵੀ ਆਉਂਦੀਆਂ ਤੇਰੇ ਕੋਲ,
ਹਾਂ, ਪੈਂਤੀ ਸਾਲ ਦੀਆਂ ਵੀ ਆਉਂਦੀਆਂ।
ਤੇ ਉਹ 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 ਉਹਨਾਂ ਕੋਲ ਮੁੰਡੇ ਆਪ ਆਉਂਦੇ ਆ ਫਿਰ ਪੈਸੇ ਦਿੰਦੇ ਸਾਨੂੰ, ਫਿਰ ਇਹ ਗਲਤ ਕੰਮ ਕਰਾਉਂਦੇ ਆ।
ਹਾਂ ਬਈ, ਆਪ ਆਉਂਦੇ ਆ। ਹਾਂ, ਅਸੀਂ ਅਸੀਂ ਨਾ ਵਿੱਚ ਬਈ ਕਿਰਾਇਆ ਲੈਂਦੇ ਹਾਂ, ਸਾਡੇ ਕਮਰੇ ਬਣੇ ਵੇ ਆ ਹੁਣ।
ਹੂੰ ਹੂੰ
ਅਸੀਂ ਕੁੜੀਆਂ ਤੋਂ, ਅਸੀਂ ਉਹ ਕੁੜੀ ਨਾਲ ਨਹੀਂ ਹੁਣ ਕੰਮ ਕਰਾਉਂਦੇ ਜਿਹੜੀ ਮੇਰੇ ਕੋਲ ਪਹਿਲਾਂ ਰਹਿੰਦੀ ਗੀ, ਅਸੀਂ ਜਾਣੀ ਕਿ ਦੂਜੀਆਂ ਕੁੜੀਆਂ ਤੋਂ ਕਿਰਾਇਆ ਲੈਂਦੇ ਹਾਂ ਹੁਣ।
ਹੂੰ ਹੂੰ ਅੱਛਾ, ਮਤਲਬ ਉਹਨਾਂ ਨੂੰ ਤਾਂ ਡੀਲਰ ਬਣਾਤਾ ਇੱਕ ਹਿਸਾਬ ਦਾ ਹੈ।
ਹਾਂ, ਡੀਲਰ ਬਣਾਤਾ।
ਤੇ ਜਿਹੜੀਆਂ ਕੁੜੀਆਂ ਆਉਂਦੀਆਂ ਉਹ ਸਾਰੀਆਂ ਕੁੜੀਆਂ ਕਿਹਨੇ ਲਿਆਂਦੀਆਂ? ਉਹ
ਉਹ ਸਾਰੀਆਂ ਆਹ ਕੁੜੀ ਨੇ ਲਿਆਂਦੀਆਂ ਬਈ।
ਉਹ ਕੁੜੀ ਨੇ ਲਿਆਂਦੀਆਂ।
ਹਾਂ, ਉਹ ਕੁੜੀ ਨੇ ਲਿਆਂਦੀਆਂ।
ਉਸ ਤੋਂ ਬਾਅਦ ਕੰਮ ਤੁਹਾਡਾ ਚੱਲ ਪਿਆ।
ਹਾਂ, ਉਸ ਤੋਂ ਬਾਅਦ ਸਾਡਾ ਕੰਮ।
ਕਿਹੜੇ ਕਿਹੜੀ ਉਮਰ ਦੇ ਮੁੰਡੇ ਆਉਂਦੇ ਇੱਥੇ?
ਪੱਚੀ ਸਾਲ ਬਈ, ਕੋਈ ਸਤਾਈ ਸਾਲ।
ਵੱਧ ਉਮਰ ਦੇ ਵੀ ਆਉਂਦੇ ਹੋਣ?
ਹਾਂ ਹਾਂ, ਵੱਧ ਉਮਰ ਦੇ ਵੀ ਆਉਂਦੇ ਆ, ਕੋਈ ਡਰ ਨਹੀਂ ਬਈ।
ਕੋਈ ਡਰ ਨਹੀਂ ਇੱਥੇ? ਅੱਛਾ, ਜਿਹੜੇ ਪਿੰਡ ਦੇ ਵਿੱਚ ਗਲੀਆਂ 'ਚ, ਜਿਹੜੀ ਗਲੀ ਦੇ ਵਿੱਚ ਤੁਹਾਡਾ ਘਰ ਹੈਗਾ, ਉਹ ਨਾਲ ਦੇ ਘਰ ਜਿਹੜੇ ਹੈਗੇ ਆ ਉਹ ਤਾਂ ਇਤਰਾਜ਼ ਕਰਦੇ ਹੋਣਗੇ?
ਹਾਂ ਬਈ, ਇਤਰਾਜ਼ ਤਾਂ ਕਰਦੇ ਆ ਫਿਰ ਪੂਰਾ ਹੀ ਉਹ।
ਕੀ ਕਹਿੰਦੇ ਆ ਉਹ?
ਉਹ ਕਹਿੰਦੇ ਵੀ ਯਾਰ ਤੂੰ ਛੱਡ ਦੇ ਇਹ ਕੰਮ। ਮੈਂ ਕਿਹਾ ਯਾਰ ਹੁਣ ਔਖਾ ਹੀ ਛੱਡਿਆ ਜਾਵੇ ਬਈ ਯਾਰ, ਹੁਣ ਜਿੰਨਾ ਚਿਰ ਮੇਰਾ ਸਾਰਾ ਕੰਮ ਸੈੱਟ ਨਹੀਂ ਹੁੰਦਾ ਉਨਾ ਚਿਰ ਨਾ।
ਤੈਨੂੰ ਸ਼- ਤੈਨੂੰ ਸ਼ਰਮ ਨਹੀਂ ਆਉਂਦੀ ਜੇ ਮਤਲਬ ਉਹ ਗਲੀ ਦੇ ਵਿੱਚ ਤੂੰ ਗਲਤ ਕੰਮ ਕਰਦਾ ਤੇ ਉਹਨਾਂ ਦੀਆਂ ਗੁਆਂਢੀਆਂ ਦੀਆਂ ਕੁੜੀਆਂ ਵੀ ਉੱਥੋਂ ਲੰਘਦੀਆਂ, ਬੁੜੀਆਂ ਵੀ ਲੰਘਦੀਆਂ, ਉਹਨਾਂ ਦੇ ਰਿਸ਼ਤੇਦਾਰ ਵੀ ਆਉਂਦੇ, ਤੇ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਆਹ ਕੰਮ ਕਰੀ ਜਾਂਦਾ ਤੂੰ? ਤੂੰ ਆਹ ਕੰਮ ਕਰਨਾ ਕਿਤੇ ਹੋਰ ਪਾਸੇ ਕਰ ਲੈ, ਤੂੰ ਆਹ ਗਲੀ ਪਿੰਡ ਦੇ ਵਿੱਚ ਹੀ ਕਰਨਾ।
ਸ਼ਰਮ ਤਾਂ ਆਉਂਦੀ ਆ ਫਿਰ ਬਈ ਯਾਰ, ਹੁਣ ਕੀ ਕੀਤਾ ਜਾਵੇ ਯਾਰ।
ਸ਼ਰਮ ਕਾਹਦੀ ਹੈ ਫਿਰ? ਤੂੰ ਤੂੰ ਤਾਂ ਕਹਿ- ਤੂੰ ਤਾਂ ਨਾਲੇ ਉਹ ਆਕੜਦਾ ਸੀਗਾ ਜਦੋਂ ਤੇਰੀ ਵੀਡੀਓ ਵਾਇਰਲ ਹੋਈ ਸੀ, ਨਾਲੇ ਤੂੰ ਆਕੜਦਾ ਸੀਗਾ ਵੀ ਮੇਰਾ ਕੀ ਕਰ ਲਓਗੇ ਤੁਸੀਂ।
ਮੈਂ ਨਾ ਕੋਈ ਕੌਣ ਕੋਈ ਕਰ ਲੂਗਾ, ਅਸੀਂ ਕਿਹੜਾ ਲੋਕਾਂ ਨੂੰ ਦਿਖਾਉਣੇ ਆ ਵੀ ਆਹ ਕਰਦੇ ਆ ਅਸੀਂ, ਆਹ ਧੰਦਾ ਸਾਡਾ।
ਹੂੰ ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ, ਲੋਕ ਕਮਲੇ ਆ?
ਹਾਂ,
ਜਦੋਂ ਤਾਂ ਇੱਕ ਦੂਜੇ ਦੇ ਉੱਤੇ ਮੋਟਰਸਾਈਕਲ ਚੜ੍ਹ ਕੇ ਉਹਨਾਂ ਥੋੜ੍ਹੇ ਬਾਹਰ 'ਚ ਖੜ੍ਹਦੇ ਆ, ਉਦੋਂ ਕ- ਉਦੋਂ ਉਦੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ?
ਐਂ ਤਾਂ ਲੱਗਦਾ।
ਹੂੰ ਹਰ ਤਰ੍ਹਾਂ ਦੇ ਲੋਕ ਆਉਂਦੇ ਉੱਥੇ।
ਬਸ ਬਈ ਯਾਰ ਹੁਣ ਕੀ ਕੀਤਾ ਜਾਵੇ ਯਾਰ, ਬਸ ਛੱਡਦੇ ਆ ਬਸ ਹੌਲੀ ਹੌਲੀ।
ਹੂੰ ਤੇਰੇ ਜਵਾਕ ਹੈਗੇ ਆ?
ਹਾਂ ਬਈ, ਮੁੰਡਾ ਤੇ ਕੁੜੀ ਆ ਬਈ।
ਕੀ ਕੌਣ ਕੌਣ? ਮੁੰਡਾ ਤੇ ਕੁੜੀ। ਤੇਰੀ ਕੁੜੀ ਵੀ ਆਹ ਕੰਮ ਕਰਦੀ ਹੈ ਫਿਰ?
ਨਾ।
ਕਿਉਂ ਉਹਨੂੰ ਵੀ ਲਾ ਦੇ ਫਿਰ ਇਹ ਕੰਮ ਤੇ?
ਉਹਨੂੰ ਕਿਉਂ ਲਾਦਾ ਬਈ ਯਾਰ, ਮੇਰੇ ਕੋਲ ਨਾ ਬਈ ਕੁੜੀ ਚੱਲ ਕੇ ਆਈ ਆਪ ਯਾਰ ਉਹ।
ਤੇ ਕੁੜੀ ਚੱਲ ਕੇ ਆਈ ਹੈ, ਫਿਰ ਤੇਰੀ ਕੁੜੀ ਵੀ ਕੰਮ ਕਰਦੀ ਕਰ- ਉਹਨੂੰ ਵੀ ਲਾ ਦੇ, ਫਿਰ ਕੀ ਹੁੰਦਾ? ਇਹਦਾ ਧੰਦਾ ਹੀ ਹੈ, ਵਧੀਆ ਪੈਸੇ ਬਣਨਗੇ ਤੈਨੂੰ।
ਹੁਣ ਐਵੇਂ ਲਾਦਾ ਯਾਰ ਬਈ ਯਾਰ।
ਹੋਰ ਆਪਦੀ ਘਰ ਵਾਲੀ ਵੀ ਲਾ ਦੇ।
ਐਂ ਕਿਵੇਂ ਲਾ ਦੇ?
ਤੇ ਲੋਕਾਂ ਦੀਆਂ ਘਰ ਵਾਲੀਆਂ ਨਹੀਂ ਹੈਗੀਆਂ ਗਲੀ ਦੇ ਵਿੱਚ, ਤੁਸੀਂ ਗਲਤ ਕੰਮ ਕਰਦੇ ਹੋ।
ਚੱਲ ਕੋਈ ਨਹੀਂ ਬਈ ਯਾਰ।
ਚੱਲ ਕਿਉਂ ਨਹੀਂ ਬਈ ਯਾਰ?
ਚੱਲ ਹੌਲੀ ਹੌਲੀ ਛੱਡ ਦਾਂਗੇ ਬਈ ਕਿੱਤਾ ਇਹ ਯਾਰ।
ਕਿੰਨੀ ਕੁ ਪਾਵਰ ਆ ਤੇਰੇ ਕੋਲ?
ਪਾਵਰ ਬਹੁਤ ਆ। ਜੇ ਹੁਣ ਤੂੰ ਆਖੀਆਂ ਵੀ ਇੰਨੇ ਇੰਨੇ ਪੈਸੇ ਚਾਹੀਦੇ ਆ, ਇੰਨੇ ਪੈਸੇ ਤੇਰੇ ਤੈਨੂੰ ਮੈਂ ਲਿਆ ਦੂੰ।
ਇਹ ਪੈਸਾ ਕਿੱਥੋਂ ਆਉਂਦਾ?
ਪੈਸਾ ਐਂ ਬਣਦਾ ਬਸ।
ਇਹ ਕੰਮ ਦੇ ਵਿੱਚ ਹੀ ਪੈਸਾ ਵਾਧੂ ਆ?
ਹਾਂ।
ਇਹ ਕੰਮ 'ਚ ਪੈਸਾ ਵਾਧੂ ਆ?
ਵਾਧੂ ਆ।
ਜਿਹੜਾ ਇਹ ਧੰਦਾ ਤੁਸੀਂ ਕਰਦੇ ਹੋ।
ਹਾਂ, ਵਾਧੂ ਆ।
ਇਹ ਦਿਨ ਇਹ ਇਹ ਹਰ ਪਾਸੇ ਧੰਦਾ ਚੱਲਦਾ ਇਹ ਸਿਸਟਮ?
ਚਾਰੇ ਪਾਸੇ ਬਈ, ਸਾਰੇ ਪੰਜਾਬ 'ਚ ਹੀ ਆ।
ਹੂੰ।
ਹਾਂ।
ਮੇਨ ਹੀ ਇਹ ਕੰਮ ਬਣਾਤਾ।
ਇੱਥੋਂ ਤੂੰ ਇੱਥੋਂ ਸਾਡੀ ਗਲੀ 'ਚ ਤੁਰ ਪਾ, ਤੈਨੂੰ ਹਰੇਕ ਜਨਾਨੀ ਕਹਿ ਦੂਗੀ, ਹਰੇਕ ਕੁੜੀ ਕਹਿ ਦੂ ਵੀ ਮੇਰੇ ਨਾਲ ਆਹ ਆਹ ਕੁਛ ਕਰ ਲਾ, ਇੰਨੇ ਪੈਸੇ ਦੇ ਦੇ ਮੈਨੂੰ ਗੀ। ਤੂੰ ਦੇ ਦੇਂਗਾ?
ਹੂੰ।
ਦੇ ਦੇਂਗਾ ਤੂੰ?
ਹੂੰ।
ਹਰੇਕ ਜਨਾਨੀ ਕੋਲ ਬਈ ਸਾਰੀਆਂ ਹਿੱਲੀਆਂ ਪਈਆਂ।
ਨਾਲੇ
ਫਿਰ ਬਈ ਜਦੋਂ ਮੇਰੇ ਕੋਲੇ ਬਈ ਜਨਾਨੀਆਂ ਆਉਂਦੀਆਂ ਤੇ ਉਹਨਾਂ ਨੂੰ ਫਿਰ ਬਈ ਇਹ ਕੁਛ ਕਰਦਾ ਯਾਰ ਮੈਂ। ਚੱਲ ਮੈਂ ਠੀਕ ਹੈ ਸਮਝਦਾ ਵੀ ਮੈਂ ਠੀਕ ਹੈ ਪੁੰਨ ਦਾ ਕੰਮ ਕਰਦਾ ਮੇਰੇ।
ਪੁੰਨ ਦਾ ਕੰਮ ਕਰਦਾ?
ਚੱਲ ਮੇਰੇ ਕੋਲੇ ਜਨਾਨੀਆਂ ਆਉਂਦੀਆਂ ਫਿਰ ਬਈ, ਤੇ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਹੁਣ ਹਟ ਜਾਓ ਕਿ ਨਹੀਂ, ਜਨਾਨੀਆਂ ਬਈ ਧੱਕੇ ਨਾਲ ਆਉਂਦੀਆਂ ਯਾਰ, ਇਹਦੇ ਮੇਰਾ ਕੀ ਕਸੂਰ ਆ?
ਹੂੰ। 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 ਅੱਛਾ, ਪ- ਮਤਲਬ ਪੁੰਨ ਦਾ ਕੰਮ ਕਰਦਾ, ਜਿਹੜੇ ਲੋਕ ਅ, ਭੱਜੇ ਫਿਰਦੇ ਆ ਲੋਕਾਂ ਨੂੰ ਜਿਨ੍ਹਾਂ ਨੂੰ ਮਿਲਦਾ ਨਹੀਂ ਕੁਛ, ਤੇ ਉਹ ਤੇਰੇ ਕੋਲ ਆਉਂਦੇ, ਤੂੰ ਪੁੰਨ ਦਾ ਕੰਮ ਕਰਦਾ?
ਹਾਂ, ਪੁੰਨ ਦਾ ਕੰਮ ਕਰਦੇ ਆ ਬਈ।
ਹਾਂ।
ਬਸ ਹੁਣ ਹੌਲੀ ਹੌਲੀ ਛੱਡ ਦਾਂਗੇ, ਹੌਲੀ ਹੌਲੀ ਛੱਡ ਦਾਂਗੇ ਕਿਤਾ ਇਹ।
ਹੂੰ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਜਿਹੜਾ ਧੰਦਾ ਸ਼ਰੇਆਮ ਚੱਲਦਾ, ਜਿੱਥੇ ਹਰ ਇੱਕ ਟਾਈਮ, ਹਰ ਇੱਕ ਉਮਰ ਦੀ ਕੁੜੀ ਇੱਕੀ ਬਾਈ ਸਾਲ ਦੀ, ਤੇਈ ਸਾਲ ਦੀ, ਚੌਵੀ ਸਾਲ ਦੀ, ਤੇਤੀ, ਚੌਂਤੀ, ਪੈਂਤੀ ਸਾਲ ਦੀਆਂ ਜਨਾਨੀਆਂ ਵੀ ਉੱਥੇ ਆਉਂਦੀਆਂ ਨੇ, ਗਲਤ ਕੰਮ ਕਰਦੀਆਂ ਨੇ। ਇਸ ਇਨਸਾਨ ਦੇ ਘਰ ਦੇ ਵਿੱਚ ਉਹ ਗਲਤ ਕੰਮ ਹੁੰਦਾ, ਜਿੱਥੇ ਜਿਨ੍ਹਾਂ ਨੂੰ ਨਹੀਂ ਕੁਝ ਮਿਲਦਾ ਉਹ ਮੋਟਰਸਾਈਕਲ ਦੇ ਉੱਤੇ ਜਾਂਦੇ ਆ, ਕਾਰਾਂ ਤੇ ਜਾਂਦੇ ਆ, ਇਹਨਾਂ ਦੇ ਬਾਹਰ 'ਚ, ਇਹਨਾਂ ਦੇ ਘਰ ਦੇ ਵਿੱਚ ਜਾਂਦੇ ਤੇ ਉੱਥੇ ਆਪਣੇ ਆਪ ਨੂੰ ਸਹੀ ਕਰਦੇ ਆ। ਮਤਲਬ ਇਹ ਕਹਿੰਦਾ ਕਹਿੰਦਾ ਮੈਂ ਪੁੰਨ ਦਾ ਕੰਮ ਕਰਦਾ। ਤੁਸੀਂ ਇਹ ਵੇਖੋ ਯਾਰ, ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਕੰਮ ਕਰਨਾ ਜਾਇਜ਼ ਆ ਕਿ ਨਜਾਇਜ਼ ਆ? ਹਰ ਇੱਕ ਤੁਸੀਂ ਸ਼ਹਿਰ ਦੇ ਵਿੱਚ ਵੇਖੋਗੇ, ਪਿੰਡਾਂ ਦੇ ਵਿੱਚ ਵੇਖੋਗੇ, ਕੋਈ ਨਾ ਕੋਈ ਇਹੋ ਜਿਹਾ ਘਰ ਹੁੰਦਾ ਜਿੱਥੇ ਇਹੋ ਜਿਹਾ ਗਲਤ ਧੰਦਾ ਚੱਲਦਾ ਹੁੰਦਾ ਤੇ ਜਿਹਨੂੰ ਪਿੱਛੋਂ ਸਪੋਰਟ ਹੁੰਦੀ ਆ ਅ, ਸਰਕਾਰ ਦੀ, ਕਾਨੂੰਨ ਦੀ, ਜਿੱਥੇ ਉਹ ਪੈਸੇ ਭੇਜਦੇ ਆ ਤੇ ਉਹਨਾਂ ਨੂੰ ਕੋਈ ਚੱਕਣ ਵਾਲਾ ਹੁੰਦਾ ਨਹੀਂ ਕੋਈ, ਠੀਕ ਆ? ਕਿਉਂਕਿ ਇਹ ਜਿਹੜੀ ਗਲੀ ਦੇ ਵਿੱਚ ਇਹਦਾ ਘਰ ਆ, ਉਸ ਗਲੀ ਦੇ ਵਿੱਚ ਹੋਰ ਵੀ ਲੋਕਾਂ ਦੇ ਘਰ ਆ, ਗੁਆਂਢੀਆਂ ਦੇ ਘਰ ਆ, ਜਿੱਥੇ ਜਿੱਥੇ ਤੁਸੀਂ ਦੇਖ ਲਓ ਵੀ ਜਿੱਥੇ ਅ, ਉਹਨਾਂ ਦੇ ਗੁਆਂਢੀਆਂ ਦੇ ਘਰ ਆ, ਜਿੱਥੇ ਗਲਤ ਕੰਮ ਹੁੰਦੇ ਆ ਤੇ ਉੱਥੇ ਕੁੜੀਆਂ, ਪੜ੍ਹਨ ਵਾਲੀਆਂ ਕੁੜੀਆਂ ਵੀ ਲੰਘਦੀਆਂ ਨੇ, ਉਹਨਾਂ ਦੀਆਂ ਜਨਾਨੀਆਂ ਵੀ ਲੰਘਦੀਆਂ, ਉਹਨਾਂ ਦੇ ਰਿਸ਼ਤੇਦਾਰ ਵੀ ਲੰਘਦੇ ਨੇ, ਤੇ ਇਸ ਬੰਦੇ ਦੇ ਘਰ ਦੇ ਵਿੱਚ ਉਹ ਗਲਤ ਧੰਦਾ ਚੱਲਦਾ ਤੇ ਲੋਕਾਂ ਨੂੰ ਕੀ ਕੀ ਸੇਧ ਮਿਲੂਗੀ, ਉਹਨਾਂ ਦੇ ਜਵਾਕਾਂ ਨੂੰ ਕੀ ਸੇਧ ਮਿਲੂਗੀ ਵੀ ਇੱਥੇ ਕਿਹੜਾ ਕੰਮ ਚੱਲਦਾ? ਉਹ ਵੀ ਉਹੋ ਜਿਹਾ ਸੋਚਣਗੇ, ਉਹ ਵੀ ਇਹੋ ਜਿਹਾ ਪੈਸਾ ਬਣਾਉਣ ਨੂੰ ਫਿਰਨਗੇ ਵੀ ਸਾਨੂੰ ਵੀ ਸੌਖਾ ਪੈਸਾ ਬਣ ਜੇ। ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਤੇ ਲੋਕਾਂ ਨੂੰ ਇੱਦਾਂ ਹੁੰਦਾ ਵੀ ਇਹ ਕੰਮ ਕਰੀਏ ਤੇ ਸਾਨੂੰ ਪੈਸਾ ਬਣੂਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜੀਆਂ ਸਾਡੀਆਂ ਕੁੜੀਆਂ ਨੇ ਪੜ੍ਹਨ ਜਾਂਦੀਆਂ ਨੇ ਜਾਂ ਸਾਡੇ ਘਰ ਦੇ ਵਿੱਚ ਰਿਸ਼ਤੇਦਾਰ ਆਉਂਦੇ ਆ, ਸਾਡੀਆਂ ਆਉਣ ਵਾਲੀ ਪੀੜ੍ਹੀ ਆ, ਉਹਨਾਂ 'ਤੇ ਕੀ ਪ੍ਰਭਾਵ ਪਊਗਾ। ਇਹੋ ਜਿਹੇ ਕੰਮ ਜਿਹੜੇ ਹੁੰਦੇ ਆ, ਇਹਨਾਂ 'ਤੇ ਪਾਬੰਦੀ ਜ਼ਰੂਰ ਹੋਣੀ ਚਾਹੀਦੀ ਆ।
ਜੇ ਇਹੋ ਜਿਹੇ ਕੰਮ ਕਰਨੇ ਵੀ ਆ ਯਾਰ, ਪਿੰਡੋਂ ਬਾਹਰ ਕਰੋ, ਸ਼ਹਿਰਾਂ ਤੋਂ ਬਾਹਰ ਕਰੋ। ਪਰ ਕਈ ਲੋਕ ਇਹੋ ਜਿਹੇ ਬੇਕਾਰ ਬੰਦੇ ਹੁੰਦੇ ਆ ਜਿਹੜੇ ਪਿੰਡਾਂ ਦੇ ਗਲੀਆਂ ਦੇ ਵਿੱਚ ਇਹੋ ਜਿਹਾ, ਘਰਾਂ ਦੇ ਵਿੱਚ ਇਹੋ ਜਿਹੇ ਗਲਤ ਕੰਮ ਕਰਦੇ ਆ, ਪਰ ਵੇਖਣ ਵਾਲੇ ਨੂੰ ਕੀ ਲੱਗੂਗਾ ਹਨਾ। ਅ- ਅੱਜ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਿਵੇਂ ਇੱਕ ਪਿੰਡ ਦਾ ਨਾਂ ਰੱਖ ਲਈਏ ਆਪਾਂ, ਕਿਸੇ ਪਿੰਡ ਦੇ ਵਿੱਚ ਜਿਵੇਂ ਗਲਤ ਕੰਮ ਹੁੰਦਾ ਤੇ ਲੋਕ ਸਾਰੇ ਪਿੰਡ ਦੇ ਵਿੱਚ ਹੀ ਐਂ ਕਹਿਣਗੇ ਵੀ ਉਸ ਪਿੰਡ ਦੇ ਵਿੱਚ ਯਾਰ ਆਹ ਕੰਮ ਹੁੰਦਾ, ਉਸ ਪਿੰਡ ਦੇ ਵਿੱਚ ਆਹ ਕੰਮ ਹੁੰਦਾ, ਉਸ ਪਿੰਡ ਦੇ ਵਿੱਚ ਆਹ ਕੰਮ ਹੁੰਦਾ, ਤੇ ਆਪਾਂ ਚੱਲਦੇ ਹਾਂ, ਪੈਸੇ ਦੇਵਾਂਗੇ, ਆਪਣਾ ਕੰਮ ਹੋ ਜਾਊਗਾ, ਉਹ ਪਿੰਡ ਦੇ ਵਿੱਚ ਹੋ ਜਾਊਗਾ। ਪਰ ਇੱਕ ਘਰ ਦੇ ਨਾਲ ਸਾਰਾ ਪਿੰਡ ਖਰਾਬ ਹੁੰਦਾ। ਤੈਨੂੰ ਐ ਨਹੀਂ ਪਤਾ ਲੱਗਦਾ ਵੀ ਜਿਵੇਂ ਤੇਰੇ ਪ- ਘਰ ਦੇ ਵਿੱਚ ਇਹ ਕੰਮ ਹੁੰਦਾ ਤੇ ਜੇ ਕੋਈ ਤੇਰੇ ਕੋਲ ਆਉਂਦਾ, ਅਗਲਾ ਤੇਰੇ ਪਿੰਡ ਦਾ ਨਾਂ ਲੈ ਕੇ ਆਉਂਦਾ, ਤੇਰੇ ਪਿੰਡ ਦਾ ਨਾਂ ਲੈ ਕੇ ਆਉਂਦਾ, ਜਦੋਂ ਕਹਿੰਦਾ ਵੀ ਉਹ ਪਿੰਡ ਚੱਲਦੇ ਆ, ਉੱਥੇ ਜਾ ਕੇ ਆਪਾਂ ਇਹ ਕੰਮ ਕਰਾਂਗੇ, ਗਲਤ ਕੰਮ ਕਰਾਂਗੇ ਤੇ ਆਪਾਂ ਨੂੰ ਸੰਤੁਸ਼ਟੀ ਮਿਲ ਜਾਊਗੀ, ਤੇ ਤੈਨੂੰ ਐ ਨਹੀਂ ਲੱਗਦਾ ਵੀ ਤੇਰੇ ਪਿੰਡ ਦਾ ਨਾਂ ਖਰਾਬ ਹੁੰਦਾ ਇਹਦੇ 'ਚ?
ਹਾਂ ਬਈ। ਹਾਂ ਬਈ, ਐਂ ਤਾਂ ਹੁੰਦਾ ਯਾਰ, ਭਾਵੇਂ ਮੇਰੇ ਪਿੰਡ ਦੀ ਬੇਇੱਜ਼ਤੀ ਹੋ ਗਈ ਯਾਰ।
ਫਿਰ ਤੂੰ ਕੰਮ ਕਿਉਂ ਨਹੀਂ ਛੱਡਦਾ ਇਹ?
ਬਾ ਬਈ ਛੱਡ ਦਾਂਗੇ ਹੁਣ, ਛੱਡ ਦੂੰਗਾ ਮੈਂ।
ਹੂੰ। ਤੇ ਜਿਹੜਾ ਪੈਸਾ ਬਣਦਾ ਫਿਰ ਉਹ?
ਉਹ ਭੈਣ ਮਰਾਵੇ, ਉਹ ਉਹ ਜਿਹੇ ਕੰਮ ਤੋਂ ਆਪਾਂ ਕੀ ਲੈਣਾ ਯਾਰ।
ਤੇ ਪਹਿਲਾਂ ਨਹੀਂ ਪਤਾ ਲੱਗਿਆ ਇਹ ਕੰਮ ਦਾ?
ਹੱਕ ਸੱਚ ਦੀ ਹੁਣ ਆਪਾਂ ਕਮਾਈ ਕਰਾਂਗੇ ਯਾਰ।
ਹੱਕ ਸੱਚ ਦੀ ਕਮਾਈ ਪਹਿਲਾਂ ਨਹੀਂ ਤੈਨੂੰ ਪਤਾ ਲੱਗੀ?
ਪਹਿਲਾਂ ਨਾ ਬਈ ਯਾਰ ਮੈਨੂੰ ਕੁੜੀ ਨੇ ਲਾਲਚ ਲੈ ਕੇ ਆ ਕੁਛ ਕਰਾਤਾ ਯਾਰ।
ਹੂੰ।
ਤੇ ਹੁਣ ਹੁਣ ਬਸ ਉਹ ਕੁੜੀ ਨੂੰ ਮੈਂ ਉਹ ਕਹਿ ਦੂੰਗਾ ਵੀ ਜਾ ਭਾਈ ਠੀਕ ਆ, ਤੂੰ ਆਪਦਾ ਹੋਰ ਕੋਈ ਧੰਦਾ ਚਲਾ ਤੇ ਮੈਨੂੰ ਇਹ ਕੰਮ 'ਚੋਂ ਕਰ।
ਹੂੰ। ਤੇ ਜਿਹੜੀ ਪਿੰਡ ਦੇ ਵਿੱਚ ਪਹਿਲਾਂ ਪਾਵਰ ਵੀ ਰੱਖਦਾ ਹੁੰਦਾ ਸੀ ਵੀ ਮੈਂ ਐਂ ਕਰ ਦੂੰ, ਮੇਰਾ ਕੀ ਕਰ ਲਓਗੇ ਤੁਸੀਂ, ਮੈਂ ਤੁਹਾਡਾ ਆਹ ਕਰ ਦੂੰ, ਮੈਂ ਤੁਹਾਡਾ ਉਹ ਕਰ ਦੂੰ, ਮੈਂ ਇਹ ਕੰਮ ਬੰਦ ਨਹੀਂ ਹੁੰਦਾ, ਤੁਸੀਂ ਕਿਵੇਂ ਕਿਵੇਂ ਕਰਾ ਲਓਗੇ ਮੇਰਾ ਕੰਮ?
ਬਸ ਬਈ ਯਾਰ ਹੁਣ ਜਦੋਂ ਚਾਰੇ ਪਾਸੇ ਬੇਇੱਜ਼ਤੀ ਹੋ ਗਈ ਹੁਣ ਫਿਰ ਬਈ ਯਾਰ।
ਤੇ ਹਰ ਬੰਦਾ ਐਂ ਕਦੋਂ ਸੋਚਦਾ ਯਾਰ ਵੀ ਰੱਬ ਨੂੰ ਇੱਕ- ਆਹ ਹਰੇਕ ਬੰਦਾ ਕਹਿੰਦਾ ਵੀ ਰੱਬ ਤੜਕੇ ਉੱਠ ਕੇ ਗੁਰਦੁਆਰੇ ਜਾਂਦਾ ਤੇ ਬਾਅਦ ਵਿੱਚ ਗਲਤ ਕੰਮ ਕਰਦਾ, ਤੁਸੀਂ ਉਹੀ ਉਹੇ ਜਿਹੇ ਬੰਦੇ ਹੋ।
ਨਾ ਨਾ ਬਈ, ਉਹ ਇਹਦਾ ਠੀਕ ਹੈ ਗੱਲ, ਮੈਂ ਤੇਰੇ ਬਈ ਮੰਨਦਾ ਵੀ ਬੰਦਾ ਗੁਰਦੁਆਰੇ ਜਾਂਦਾ, ਠੀਕ ਆ, ਆਹ ਕਰਦਾ।
ਹੂੰ। ਬਾਅਦ ਦੇ ਵਿੱਚ ਤੁਹਾਡੇ ਫਿਰ ਗੁਰਦੁਆਰੇ ਜਾਣ ਦਾ ਕੀ ਫਾਇਦਾ, ਤੁਸੀਂ ਬਾਅਦ ਚ ਇਹੋ ਜਿਹੇ ਕ- ਕੰਜਰਪੁਣਾ ਕਰਨਾ ਜੇ।
ਲੋ ਕੰਜਰਪੁਣਾ ਬਈ ਯਾਰ ਹੁਣ ਜੇ ਲੋਕ ਕਰਦੇ ਤਾਂ ਫੇਰ ਹੀ ਆ ਬਈ ਯਾਰ, ਸਾਰੇ ਸਾਰਾ ਪੰਜਾਬ ਹੀ ਕਰੀ ਜਾਂਦਾ, ਮੈਂ ਇਕੱਲਾ ਥੋੜ੍ਹੀ ਕਰਦਾ।
ਹੂੰ। ਜੇ ਤੇਰੇ ਵਰਗੇ ਤੂੰ ਹਟੇਗਾ ਜਾਂ ਹੋਰ ਤੈਨੂੰ ਵੇਖ ਕੇ ਹੋਰ ਵੀ ਹਟੂਗਾ, ਜੇ ਤੂੰ ਐਂ ਥੋੜ੍ਹੀ ਤੈਨੂੰ ਤੈਨੂੰ ਵੇਖ ਕੇ ਹੋਰ ਵੀ ਲੱਗੂਗਾ ਫਿਰ ਤਾਂ।
ਹਾਂ ਸਾਰੇ ਲੱਗਣਗੇ ਬਈ।
ਤੇਰੇ ਕਰਕੇ ਪਤਾ ਤੈਨੂੰ ਤੇਰੇ ਪਿੰਡ ਦੇ ਵਿੱਚ ਚਾਰ ਪੰਜ ਘਰ ਇਹੋ ਜਿਹੇ ਵੀ ਹੋ ਗਏ ਜਿ- ਜਿੱਥੇ ਇਹੋ ਜਿਹਾ ਫੇਰ ਕੰਮ ਧੰਦਾ ਚੱਲ ਪਿਆ।
ਹਾਂ ਆਪਣੇ ਆਲੇ ਦੁਆਲੇ ਹੀ ਆਪਣੇ ਅਬ ਮੇਰੇ ਕਰਕੇ ਹੋਇਆ ਬਈ।
ਉਹ ਕਿਹਦੇ ਕਰਕੇ ਹੋਇਆ ਫਿਰ? ਕਿਹਦੇ ਕਰਕੇ ਹੋਇਆ ਉਹ? ਤੇਰੇ ਪਿੰਡ 'ਚ ਤਾਂ ਉਹ ਤੇਰੇ ਕਰਕੇ ਹੀ ਹੋਇਆ, ਪਹਿਲਾਂ ਤੂੰ ਹੀ ਕੀਤਾ ਸੀ।
ਹਾਂ ਹਾਂ ਹਾਂ।
ਤੇ ਹੁਣ ਕੀ ਕਹਿਣਾ ਚਾਹਣਾ ਜਿਹੜੇ ਇਹੋ ਜਿਹੇ ਕੰਮ ਕਰਦੇ ਆ?
ਮੈਂ ਤਾਂ ਬਈ ਸਾਰਿਆਂ ਨੂੰ ਇਹੀ ਬੇਨਤੀ ਕਰਕੇ ਜਾਉਣਾ ਵੀ ਠੀਕ ਆ ਵੀ ਜਿਹੜਾ ਵੀ ਮੇਰਾ ਵੀਰ ਉਹੋ ਜਿਹਾ ਕੋਈ ਕੰਮ ਕਰਦਾ, ਠੀਕ ਆ, ਕੋਈ ਵੀ ਤੁਹਾਡੇ ਕੁੜੀ ਘਰੇ ਆਉਂਦੀ ਆ, ਠੀਕ ਆ ਬਈ, ਕਿਸੇ ਦੇ ਮਗਰ ਨਾ ਲੱਗੋ ਯਾਰ, ਠੀਕ ਆ, ਆਪਦਾ ਬਈ ਸਹੀ ਕੰਮ ਕਰੋ, ਹੱਕ ਸੱਚ ਦੀ ਰੋਟੀ ਖਾਓ ਯਾਰ, ਹੱਕ ਸੱਚ ਦੀ ਬਈ ਰੋਟੀ ਮੁੱਲ ਤਾਰਦੀ ਆ।
ਹੂੰ। ਕੰਮ ਛੱਡੇਂਗਾ ਇਹ?
ਹਾਂ ਬਈ ਛੱਡ ਦਿੰਦੇ ਆ।
ਤੇਰੀ ਘਰ ਵਾਲੀ ਵੀ ਹੈ, ਤੇਰੇ ਜਵਾਕ ਵੀ ਹੈ, ਤੇਰੀ ਕੁੜੀ ਵੀ ਹੈ ਯਾਰ, ਜੇ ਕੋਈ ਤੇਰੀ ਕੁੜੀ ਨੂੰ ਗਲਤ ਬੋਲੇ ਜਾਂ ਤੇਰੇ ਘਰ ਵਾਲੀ ਨੂੰ ਗਲਤ ਬੋਲੇ ਜਾਂ ਉਹ ਗਲਤ ਧੰਦਾ ਕਰੇ, ਫੇਰ ਕਿਵੇਂ ਲੱਗੂਗਾ?
ਹਾਂ ਫਿਰ ਤਾਂ ਬਈ ਹੋਊਗਾ ਯਾਰ ਥੋੜ੍ਹਾ ਜਿਹਾ।
ਹੂੰ।
ਮਹਿਸੂਸ ਹੋਊਗਾ ਫਿਰ ਤਾਂ।
ਮਹਿਸੂਸ ਹੋਊ ਨਾ?
ਹਾਂ।
ਹੁਣ ਲੱਗਦਾ ਪਤਾ?
ਹਾਂ ਬਈ ਲੱਗਦਾ।
ਇਹੋ ਜਿਹੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਲ- ਲੱਗਣਾ ਚਾਹੀਦਾ ਵੀ ਇਹੋ ਜਿਹਾ ਕੰਮ ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਹਾਂ ਬਈ, ਸਾਰੇ ਪੰਜਾਬ ਨੂੰ ਲੱਗਣਾ ਚਾਹੀਦਾ ਉਹ ਜਿਹਾ ਧੰਦਾ ਬੰਦ ਹੋਣਾ ਚਾਹੀਦਾ ਬਈ। ਆਪਦੀ ਉਹ ਕਰੋ ਯਾਰ, ਕਿਰਤ ਕਮਾਈ ਕਰੋ ਯਾਰ, ਠੀਕ ਆ, ਆਪਾਂ ਇਹੀ ਚਾਹੁੰਦੇ ਆ।
ਹੂੰ। ਦੋਸਤੋ, ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਗਲਤ ਕੰਮ, ਧੰਦੇ ਗਲਤ ਚੱਲਦੇ ਆ, ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਘਰਾਂ ਦੇ ਵਿੱਚ ਲੋਕ ਆਉਂਦੇ ਆ, ਉੱਥੇ ਗਲਤ ਕੰਮ ਹੁੰਦੇ ਆ। ਛੋਟੀਆਂ ਉਮਰ ਦੀਆਂ ਕੁੜੀਆਂ ਨੂੰ ਕਿਤੇ ਨਾ ਕਿਤੋਂ ਲਿਆ ਕੇ ਕਿਡਨੈਪ ਕਰਕੇ ਕਹਿ ਦਈਏ ਜਾਂ ਉਹਨਾਂ ਨੂੰ ਆਪਦੀਆਂ ਗੱਲਾਂ ਦੇ ਵਿੱਚ ਲਿਆ ਕੇ ਉੱਥੇ ਗਲਤ ਕੰਮ ਹੁੰਦੇ ਆ। ਇਹੋ ਜਿਹੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਵੀ ਗਲਤ ਆ, ਇਹ ਗੱਲ ਬਹੁਤ ਜ਼ਿਆਦਾ ਗਲਤ ਆ। ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਜਿਹੜਾ ਪੰਜਾਬ ਆ ਨਾ, ਇਹ ਇੱਕ ਸੂਰਵੀਰਾਂ ਦੀ ਧਰਤੀ ਆ। ਸਿੱਖ ਆਪਣੀ ਕੌਮ ਬਹੁਤ ਤਗੜੀ ਹੋਈ ਆ ਤੇ ਤੁਹਾਨੂੰ ਮਾੜੀ ਮੋਟੀ ਸ਼ਰਮ ਜ਼ਰੂਰ ਆਉਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਕੰਮ ਜਿਹੜੇ ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਕਰ ਰਹੇ ਹੋ ਨਾ, ਤੁਹਾਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਵੀ ਮਾਂ ਪਿਓ ਹੈਗੇ ਆ, ਤੁਹਾਡੇ ਵੀ ਘਰ ਵਾਲੀਆਂ, ਤੁਹਾਡੀਆਂ ਵੀ ਕੁੜੀਆਂ ਹੈਗੀਆਂ। ਜੇ ਉਹਨਾਂ ਨੂੰ ਕੋਈ ਗਲਤ ਬੋ- ਬੋਲੇ ਜਾਂ ਉਹ ਗਲਤ ਕੰਮ ਕਰਨ, ਫੇਰ ਕੀ ਲੱਗੂ ਤੁਹਾਨੂੰ, ਕਿਵੇਂ ਲੱਗੂਗਾ ਤੁਹਾਨੂੰ? ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਨੂੰ ਬੰਦ ਹੋਣਾ ਜ਼ਰੂਰੀ ਆ। ਹਾਂ, ਜੇ ਇਹਨੇ ਇਹੋ ਜਿਹੇ ਕੰਮ ਸਟਾਰਟ ਵੀ ਆ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਦੂਰ ਹੋਣਾ ਚਾਹੀਦਾ ਸ਼ਹਿਰਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਦੂਰ ਹੋਣਾ ਚਾਹੀਦਾ। ਪਰ ਅੱਜ ਕੱਲ੍ਹ ਇਹੋ ਜਿਹੇ ਪਿੰਡ, ਇਹੋ ਜਿਹੇ ਤੁਹਾਨੂੰ ਨਾਮ ਮੈਂ ਸੁਣਾ ਸਕਦਾ ਜਿਹੜੇ ਤੁਸੀਂ ਸੁਣੇ ਹੋਣਗੇ ਤੇ ਤੁਸੀਂ ਕਹੋਗੇ ਹਾਂ ਯਾਰ ਇੱਥੇ ਵੀ ਹੁੰਦਾ ਇਹ ਕੰਮ। ਪਿੰਡਾਂ ਸ਼ਹਿਰਾਂ ਦੇ ਵਿੱਚ ਇਹੋ ਜਿਹਾ ਕੰਮ ਹੋਣ ਲੱਗ ਗਿਆ। ਇਹੋ ਜਿਹੇ ਘਰ ਉੱਥੇ ਹੁੰਦੇ ਹੀ ਆ, ਇੱਕ ਅੱਧਾ ਘਰ ਹੁੰਦਾ ਜਿੱਥੇ ਗਲਤ ਕੰਮ ਹੁੰਦਾ, ਜਿੱਥੇ ਜਨਾਨੀਆਂ ਦੂਰੋਂ ਚੱਲ ਕੇ ਆਉਂਦੀਆਂ ਨੇ, ਉਸ ਘਰ ਦੇ ਵਿੱਚ ਆ ਕੇ ਬਹਿ ਜਾਂਦੀਆਂ ਨੇ। ਉੱਥੇ ਆਪਣੇ ਆਪ ਮੁੰਡੇ ਆਉਂਦੇ ਨੇ, ਉੱਥੇ ਆਪ ਚਾਲੀ ਪੰਤਾਲੀ ਸਾਲ ਦੇ ਬਜ਼ੁਰਗ ਵੀ ਕਹਿ ਸਕਦੇ ਆ, ਉਹ ਵੀ ਆਉਂਦੇ ਨੇ, ਗਲਤ ਕੰਮ ਕਰਦੇ ਨੇ ਪੈਸਾ ਦੇ ਕੇ। ਆਪਾਂ ਕਹਿੰਦੇ ਹਾਂ ਵੀ ਯਾਰ ਆਪਣੇ ਸਰੀਰ ਵਧੀਆ ਨੇ, ਆਪਾਂ ਕਹਿੰਦੇ ਹਾਂ ਤੜਕੇ ਉੱਠਦੇ ਹਾਂ, ਆਪਾਂ ਗੁਰੂ ਘਰ ਜਾਂਦੇ ਹਾਂ, ਚੰਗੇ ਆਪਾਂ ਕਹਿ ਦਈਏ ਬਾਬਿਆਂ ਕੋਲ ਜਾਂਦੇ ਹਾਂ, ਮੱਥਾ ਟੇਕਦੇ ਹਾਂ ਵੀ ਅਸੀਂ ਸਾਡੇ ਤੋਂ ਗਲਤ ਕੰਮ ਨਾ ਹੋਵੇ, ਅਸੀਂ ਗਲਤ ਕੰਮ ਨਹੀਂ ਕਰਨਾ ਚਾਹੁੰਦੇ, ਪਵਿੱਤਰ ਹਾਂ ਅਸੀਂ। ਪਰ ਬਾਅਦ ਦੇ ਵਿੱਚ ਕਈ ਇਹੋ ਜਿਹੇ ਲੋਕ ਨੇ ਜਿਹੜੇ ਗਲਤ ਕੰਮ ਕਰਦੇ ਨੇ। ਕਿਉਂ ਕਰਦੇ ਨੇ? ਆਪਾਂ ਇੱਕ ਬਹੁਤ ਤਗੜੀ ਕੌਮ ਆ ਤੇ ਇਸ ਨੂੰ ਮਾੜਾ ਮੋਟਾ ਸੰਭਾਲ ਕੇ ਰੱਖੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।